ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਰਿਵਾਲਸਰ ਸਾਹਿਬ, ਜੋ ਰਿਵਾਲਸਰ ਡਿਸਟ੍ਰਿਕਟ 'ਚ ਹੀ ਮੌਜੂਦ ਹੈ, ਮੰਡੀ ਦੇ ਲਾਗੇ। ਅਤੇ ਇਹ ਹੈ ਜੀ ਇਹਦਾ ਆਲਾ ਦੁਆਲਾ। ਸਾਹਮਣੇ ਇਹਦੇ ਇੱਕ ਲੇਕ ਬਣੀ ਹੋਈ ਹੈ ਪਾਣੀ ਦੀ ਅਤੇ ਉਹਦੇ ਆਲੇ ਦੁਆਲੇ ਮੰਦਿਰ ਵਗੈਰਾ ਵੀ ਹੈਗੇ ਅਤੇ ਗੁਰਦੁਆਰਾ ਦਾ ਸਥਾਨ ਥੋੜ੍ਹਾ ਪਿੱਛੇ ਹਟ ਕੇ ਉੱਚੀ ਜਗ੍ਹਾ 'ਤੇ। ਆਜੋ ਕਰਵਾਈਏ ਤੁਹਾਨੂੰ ਦਰਸ਼ਨ ਅਤੇ ਦੱਸੀਏ ਇਤਿਹਾਸ ਬਾਰੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਹਾਂ ਜੀ ਆਪਾਂ ਉੱਪਰ ਰਿਵਾਲਸਰ ਸਾਹਿਬ, ਜਿੱਥੇ ਦੱਸਿਆ ਜੀ ਤੁਹਾਨੂੰ ਕਾਫੀ ਹਾਈਟ 'ਚ ਹੈ। ਤੁਸੀਂ ਮੇਰੇ ਪਿੱਛੇ ਲਾ ਸਕਦੇ ਹੋ ਅੰਦਾਜ਼ਾ, ਦੇਖੋ ਕਾਫੀ ਹਾਈਟ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਅਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼। ਦਿਖਾਵਾਂਗੇ ਤੁਹਾਨੂੰ ਅੱਗੇ ਅੰਦਰ ਦਰਬਾਰ ਸਾਹਿਬ ਅਤੇ ਆਲਾ ਦੁਆਲਾ। ਆਓ ਚਲੀਏ ਜੀ, ਕਰੀਏ ਦਰਸ਼ਨ। ਜੀ ਗੁਰਦੁਆਰਾ ਰਿਵਾਲਸਰ ਸਾਹਿਬ। ਕਰੋ ਤੁਸੀਂ ਦਰਸ਼ਨ। ਹਾਂਜੀ, ਇਹ ਹੈ ਅੰਦਰੋਂ ਦਰਬਾਰ ਸਾਹਿਬ ਅਤੇ ਇੱਧਰ ਸਾਹਮਣੇ ਲੱਗੀ ਫੋਟੋ ਸੰਤ ਬਾਬਾ ਲਾਭ ਸਿੰਘ ਜੀ, ਸਾਡੇ ਅਨੰਦਪੁਰ ਸਾਹਿਬ ਆਨੰਦਗੜ੍ਹ ਕਿਲ੍ਹੇ ਵਾਲੇ। ਇਹ ਮਹਾਰਾਜ ਦੀ ਕਿਰਪਾ ਨਾਲ ਹੀ ਇਹ ਅਸਥਾਨ ਦਾ ਜਿਹੜਾ ਕੰਮ ਹੈ ਉਹ ਹੋਇਆ ਹੈ ਸ਼ੁਰੂ ਤੋਂ ਕਾਫੀ ਅਖੀਰ ਤੱਕ। ਅਤੇ ਹੁਣ ਤਾਂ ਬਾਬਾ ਲਾਭ ਸਿੰਘ ਜੀ ਸਾਡੇ ਵਿੱਚ ਨਹੀਂ ਹੈ, ਲੇਕਿਨ ਬਹੁਤ ਤਕੜੀ ਸੇਵਾ ਇਹਨਾਂ ਦੀ। ਆਜੋ ਅੱਗੇ। ਇਹ ਨੇ ਜੀ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ, ਤੁਸੀਂ ਵੀ ਕਰੋ ਦਰਸ਼ਨ ਅਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ। ਇਹ ਅੰਦਰੋਂ ਇੱਕ ਜਮਾਂ ਹੀ ਆਹ ਦੇਖੋ ਕੰਧਾਂ ਇਹਨਾਂ ਦੀਆਂ ਜਮਾਂ ਹੀ ਇੱਕ ਡਿਫਰੈਂਟ ਦਿੱਖ ਵਾਲਾ ਗੁਰਦੁਆਰਾ ਸਾਹਿਬ ਹੈ, ਬਹੁਤ ਸੋਹਣਾ ਲੱਗਦਾ ਅੰਦਰੋਂ।
ਜਿਵੇਂ ਸੀਮਿੰਟ ਦੇ ਉਹ ਲੋਕਿੰਗ ਪੱਥਰ ਜਿਹੇ ਹੁੰਦੇ ਇੱਟਾਂ, ਉਹਨਾਂ ਨਾਲ ਬਣਿਆ ਹੋਇਆ ਬਹੁਤ ਸੋਹਣਾ ਸਾਫ ਸੁਥਰਾ ਗੁਰਦੁਆਰਾ ਸਾਹਿਬ ਹੈ। ਅਤੇ ਇਹ ਹੈ ਜੀ ਗੁਰੂ ਮਹਾਰਾਜ ਦੀ ਬਣਾਈ ਹੋਈ ਤਸਵੀਰ, ਜੋ ਉਸ ਸਮੇਂ ਨੂੰ ਦਰਸਾਉਂਦੀ ਹੋਈ ਪੇਂਟਿੰਗ, ਸੰਗਤਾਂ ਅਤੇ ਸਿੰਘਾਂ ਦੇ ਨਾਲ ਗੁਰੂ ਸਾਹਿਬ। ਉਹ ਲੇਕ ਪਿੱਛੇ ਦਿਖਾਈ ਹੋਈ ਜਿਹੜੀ ਨੀਚੇ ਤੁਹਾਨੂੰ ਮੈਂ ਪਹਿਲਾਂ ਦੱਸੀ, ਇਹ ਉਹ ਇੱਥੋਂ ਨੀਚੇ ਦਿਖਦੀ ਹੈ ਸਾਹਮਣੇ, ਅਤੇ ਉਸ ਸਮੇਂ ਨੂੰ ਦਰਸਾਉਂਦੀ ਹੋਈ ਇਹ ਪੇਂਟਿੰਗ ਇੱਥੇ ਲਾਈ ਹੋਈ ਹੈ। ਅਤੇ ਆ ਜਾਓ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਨਿਕਲ ਕੇ ਬਾਕੀ ਦੱਸਦੇ ਹਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਅਤੇ ਕਰਵਾਉਂਦੇ ਹਾਂ ਜਾਣੂ। ਆਜੋ ਚੱਲੀਏ। ਇੱਥੇ ਦਾ ਇਤਿਹਾਸ, ਗੁਰੂ ਮਹਾਰਾਜ ਵਿਸਾਖ ਦੇ ਮਹੀਨੇ ਵਿੱਚ ਇਸ ਸਥਾਨ 'ਤੇ ਸਤਾਰਾਂ ਸੌ ਇੱਕ ਸੰਮਤ ਨੂੰ ਜੋ ਪਧਾਰੇ ਸਨ ਆਪਣੇ ਪੂਰੇ ਪਰਿਵਾਰ ਦੇ ਨਾਲ, ਚਾਰੋਂ ਸਾਹਿਬਜ਼ਾਦੇ ਅਤੇ ਬੇਅੰਤ ਸਿੰਘ ਵੀ ਨਾਲ ਸੀਗੇ, ਕਾਫੀ ਸਿੰਘ ਮਤਲਬ। ਅਤੇ ਇਸ ਸਥਾਨ 'ਤੇ ਪਹਾੜੀ ਰਾਜਿਆਂ ਨੇ ਜੋ ਛਲ ਕਰਦੇ ਸੀਗੇ, ਭਾਵ ਉਹਨਾਂ ਨੇ ਇੱਕ ਇੱਕ ਝੂਠੀ ਗੱਲ ਫੈਲਾਈ ਹੋਈ ਸੀ ਕਿ ਜੋ ਗੁਰੂ ਮਹਾਰਾਜ ਹੈ ਉਹ ਜੋ ਛਕਾਉਂਦੇ ਆ ਅੰਮ੍ਰਿਤ, ਅਤੇ ਉਹਦੇ 'ਚ ਉਹ ਸਿੰਘਾਂ ਨੂੰ ਅਲੱਗ ਪ੍ਰਕਾਰ ਦਾ ਅਤੇ ਬਾਕੀਆਂ ਨੂੰ ਅਲੱਗ, ਮਤਲਬ ਜੋ ਅੰਮ੍ਰਿਤ ਛਕਾਉਣ ਦੀ ਜੋ ਪ੍ਰਥਾ ਹੈ ਉਹਨਾਂ ਦੀ, ਉਹ ਸਹੀ ਨਹੀਂ ਹੈ। ਉਹ ਇਹਨਾਂ ਨੇ ਇੱਥੇ ਪਹਾੜੀ ਰਾਜਿਆਂ ਨੇ ਛਲ ਦੇ ਰੂਪ 'ਚ ਉਹ ਗੱਲ ਚਲਾਈ ਹੋਈ ਸੀ। ਉਸੇ ਛਲ ਨੂੰ ਪ੍ਰਗਟ ਕਰਨ ਲਈ, ਲੋਕਾਂ ਨੂੰ ਦਿਖਾਉਣ ਲਈ ਇੱਥੇ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਆਪ ਪਧਾਰੇ ਅਤੇ ਉੱਥੇ ਆ ਕੇ ਉਹਨਾਂ ਨੇ ਜੋ ਕਿ ਪਹਾੜੀ ਰਾਜਿਆਂ ਨੂੰ ਵੀ ਖੰਡੇ ਬਾਟੇ ਦੀ ਜੋ ਅੰਮ੍ਰਿਤ ਛਕਣ ਲਈ ਕਿਹਾ, ਅਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਕੋਈ ਅਲੱਗ ਨਹੀਂ ਹੈ ਕਿਸੇ ਲਈ, ਇਹ ਖੰਡੇ ਬਾਟੇ ਦਾ ਜੋ ਅੰਮ੍ਰਿਤ ਹੈ ਇਹ ਸਭ ਵਰਨਾਂ ਲਈ ਸਾਂਝਾ ਹੈ ਅਤੇ ਇਹਨੂੰ ਕੋਈ ਵੀ ਛਕ ਕੇ ਸਿੰਘ ਸੱਜ ਸਕਦਾ ਹੈ। ਅਤੇ ਇਸੇ ਹੀ ਸਥਾਨ 'ਤੇ ਉਹਨਾਂ ਨੇ ਆਪਣੇ ਮੁਖਵਾਕ 'ਚੋਂ ਇਹ ਸ਼ਬਦ ਜੋ ਉਚਾਰਨ ਕੀਤਾ ਹੈ, ਜਿਹਨੂੰ ਜਾਣਦੇ ਆਪਾਂ ਸਾਰੇ ਹੀ, ਇੱਥੇ ਲਿਖਿਆ ਹੋਇਆ ਸੀ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ, ਯਹ ਯਾਦ ਕਰੇ ਹਮਾਰੀ ਗੁਰਿਆਈ। ਭਾਵ ਗਰੀਬਾਂ ਮਜਲੂਮਾਂ ਨੂੰ ਗੁਰੂ ਸਾਹਿਬ ਖੰਡੇ ਬਾਟੇ ਦੇ ਪੌਲ ਨਾਲ ਇੱਕ ਪਾਤਸ਼ਾਹੀ ਦੇ ਕੇ ਗਏ ਹੈ, ਪਾਤਸ਼ਾਹੀ ਦਾਅਵਾ ਦੇ ਕੇ ਗਏ ਹੈ।
ਅਤੇ ਇਹ ਹੈ ਜੀ ਇੱਥੋਂ ਦਾ ਇਤਿਹਾਸ। ਅਤੇ ਇੱਕ ਨਜ਼ਰ ਮਾਰੋ ਤੁਸੀਂ ਆਲੇ ਦੁਆਲੇ ਦੀ ਸੁੰਦਰਤਾ 'ਤੇ, ਬਹੁਤ ਸੋਹਣਾ ਔਰ ਸ਼ਾਂਤ ਇਲਾਕੇ ਦੇ ਵਿੱਚ ਇਹ ਵਸਿਆ ਹੋਇਆ ਗੁਰਦੁਆਰਾ ਸਾਹਿਬ। ਸਾਹਮਣੇ ਉਹ ਲੇਕ ਅਤੇ ਇਹਦੇ ਆਲੇ ਦੁਆਲੇ ਮੰਦਿਰ ਵਗੈਰਾ ਵੀ ਹੈਗੇ ਹੈ ਸਾਹਮਣੇ, ਅਤੇ ਨਾਲ ਬੁੱਧਿਜ਼ਮ ਨਾਲ ਰਿਲੇਟਡ ਵੀ ਮੰਦਿਰ ਹੈਗੇ ਹੈ। ਅਤੇ ਬਹੁਤ ਮਤਲਬ ਇੱਕ ਸ਼ਹਿਰੀ ਇਲਾਕੇ ਤੋਂ ਹਟ ਕੇ ਇੱਕ ਧਾਰਮਿਕ ਜਿਹੀ ਜਗ੍ਹਾ ਦੀਆਂ ਜੋ ਵਾਈਬਸ ਹੁੰਦੀਆਂ ਉਹ ਇੱਥੇ ਆਉਂਦੀਆਂ ਹੈ। ਬਿਲਕੁਲ ਸ਼ਾਂਤ ਏਰੀਆ ਔਰ ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਬਹੁਤ ਸੋਹਣੀ ਇਮਾਰਤ। ਅਤੇ ਆਜੋ ਮੈਂ ਤੁਹਾਨੂੰ ਅੱਗੇ ਆਲਾ ਦੁਆਲਾ ਦਿਖਾ ਦਾਂ ਗੁਰਦੁਆਰਾ ਸਾਹਿਬ ਦਾ। ਅਤੇ ਬਾਕੀ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਇਹ ਸੰਤ ਬਾਬਾ ਲਾਭ ਸਿੰਘ ਅਨੰਦਪੁਰ ਸਾਹਿਬ ਵਾਲੇ, ਕਿਲ੍ਹਾ ਆਨੰਦਗੜ੍ਹ ਵਾਲੇ, ਉਹਨਾਂ ਦੀ ਬਹੁਤ ਵੱਡੀ ਸੇਵਾ ਇਸ ਗੁਰਦੁਆਰੇ ਸਾਹਿਬ ਲਈ ਸੀਗੀ। ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਇੱਥੇ ਗੁਰਦੁਆਰੇ ਸਾਹਿਬ ਦਾ ਨਿਰਮਾਣ ਕਰਵਾਇਆ ਹੈ ਕਾਰ ਸੇਵਾ ਵਾਲਿਆਂ ਨੇ। ਅਤੇ ਅੱਗੇ ਇਹਦਾ ਤੁਸੀਂ ਦੇਖ ਲਓ ਆਲਾ ਦੁਆਲਾ, ਅਤੇ ਵਿੱਚ ਸੰਗਤਾਂ ਕਈ ਵਾਰ ਪੁੱਛ ਲੈਂਦੇ ਆ ਕਿ ਇੱਥੇ ਰਹਿਣ ਸਹਿਣ ਦਾ ਕੀ ਹੈ, ਤਾਂ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਜਦੋਂ ਆਪਾਂ ਨੀਚੋਂ ਆ ਰਹੇ ਸੀਗੇ ਸਾਹਮਣੇ ਹੀ, ਜਿਵੇਂ ਹੁਣ ਤੁਸੀਂ ਸਾਈਡ 'ਤੇ ਦੇਖ ਰਹੇ ਹੋ, ਇੱਕ ਤਾਂ ਲੰਗਰ ਹਾਲ ਹੈ, ਉਹ ਮੈਂ ਅੱਗੇ ਦੱਸੂੰਗਾ ਤੁਹਾਨੂੰ। ਅਤੇ ਇੱਕ ਸਾਹਮਣੇ ਸਾਈਡ 'ਤੇ ਉਰੇ ਸਰਾਵਾਂ ਬਣੀਆਂ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹਦੇ ਨੀਚੇ ਵੀ ਕਮਰੇ ਹੈਗੇ ਆ। ਅਤੇ ਇੱਥੇ ਇਸ ਸਥਾਨ 'ਤੇ ਤੁਸੀਂ ਆਸਾਨੀ ਨਾਲ ਕਮਰਾ ਲੈ ਕੇ ਇੱਥੇ ਰਿਹਾ ਜਾ ਸਕਦਾ। ਲੰਗਰ ਦਾ ਇੱਥੇ ਚੌਵੀ ਘੰਟੇ ਦਾ ਪ੍ਰਬੰਧ ਹੈ ਜੀ। ਨਾਲ ਜੋ ਤੁਹਾਨੂੰ ਅੰਦਰ ਹੀ ਗੁਰੂ ਸਾਹਿਬ ਦੇ ਉਰੇ ਜੋ ਅਸਥਾਨ ਹੈ, ਇਹਦੇ ਆਲੇ ਦੁਆਲੇ ਜੋ ਤੁਹਾਨੂੰ ਇਹ ਕਮਰੇ ਦਿਖ ਰਹੇ ਹੋਣਗੇ, ਇਹ ਕਮਰੇ ਉਰੇ ਲੋਕਲ ਸੇਵਾਦਾਰਾਂ ਲਈ, ਜੋ ਕਮੇਟੀ ਵਾਲੇ ਹੈ ਜਾਂ ਫਿਰ ਪਾਠੀ ਸਿੰਘ ਹੈ, ਉਹਨਾਂ ਲਈ ਹੈ। ਅਤੇ ਬਾਕੀ ਹਰੇਕ ਚੀਜ਼ ਦਾ ਉਰੇ ਪ੍ਰਬੰਧ, ਵਾਸ਼ਰੂਮ, ਨਹਾਉਣ ਵਾਸਤੇ ਸਭ ਕੁਛ ਪ੍ਰਬੰਧ ਬਿਲਕੁਲ ਵਧੀਆ ਸਾਫ ਸੁਥਰਾ ਹੈ। ਅਤੇ ਆਹ ਜੋ ਕਮਰਿਆਂ ਦੀ ਗੱਲ ਕਰ ਰਿਹਾ ਸੀ ਮੈਂ, ਇਹ ਕਮਰੇ ਉਰੇ ਸੇਵਾਦਾਰਾਂ ਲਈ। ਬਾਕੀ ਜੇ ਕਿਸੇ ਨੇ ਰਹਿਣਾ ਉਹ ਸਾਹਮਣੇ ਬਾਹਰ ਹੈ, ਉੱਥੇ ਉਹਨਾਂ ਨੂੰ ਆਸਾਨੀ ਨਾਲ ਕਮਰਾ ਦੋ ਤਿੰਨ ਸੌ ਭੇਟਾ ਦੇ ਕੇ ਆਰਾਮ ਨਾਲ ਕਮਰਾ ਮਿਲ ਜਾਂਦਾ ਹੈ। ਤੁਸੀਂ ਇੱਥੇ ਇੱਕ ਦਿਨ ਰਹੋ, ਦੋ ਦਿਨ ਰਹੋ, ਬਹੁਤ ਵਧੀਆ ਆਲਾ ਦੁਆਲਾ ਹੈ ਔਰ ਸ਼ਾਂਤ ਇਲਾਕਾ ਹੈ। ਸ਼ਹਿਰੀ ਸ਼ੋਰ ਸ਼ਰਾਬੇ ਤੋਂ ਹਟ ਕੇ ਰਿਵਾਲਸਰ ਸਾਹਿਬ ਸਥਾਨ ਹੈ ਜੀ। ਗੁਰੂ ਮਹਾਰਾਜ ਦਾ ਆਪ ਵਸਾਇਆ ਹੋਇਆ ਇਹ ਏਰੀਆ, ਚਰਨ ਛੋਹ ਪ੍ਰਾਪਤ ਧਰਤੀ। ਅਤੇ ਬਾਕੀ ਆਪਾਂ ਨੀਚੇ ਉਸ ਸਾਈਡ ਤੁਹਾਨੂੰ ਕੋਸ਼ਿਸ਼ ਕਰੂੰਗਾ ਮੈਂ ਜਾ ਕੇ ਇਸੇ ਹੀ ਵਲੋਗ 'ਚ, ਸ਼ੋਰਟ 'ਚ ਜਾਂ ਫਿਰ ਕਿਸੇ ਅਗਲੇ 'ਚ ਤੁਹਾਨੂੰ ਨੀਚੇ ਦਾ ਏਰੀਆ ਵੀ ਘੁਮਾਵਾਂਗੇ।
ਤੇ ਇਹ ਸਾਹਮਣੇ ਹੈਗਾ ਜੀ ਲੰਗਰ ਹਾਲ, ਇੱਥੇ ਨਿਰੰਤਰ ਲੰਗਰ ਚੱਲਦਾ ਰਹਿੰਦਾ ਹੈ। ਇਹ ਹੈ ਜੀ ਦਰਸ਼ਨ ਰਿਵਾਲਸਰ ਸਾਹਿਬ ਦੇ, ਜੋ ਕਿ ਮੰਡੀ ਤੋਂ ਥੋੜ੍ਹਾ ਹਟ ਕੇ ਉੱਨੀ ਵੀਹ ਕਿਲੋਮੀਟਰ ਹਟ ਕੇ ਅੰਦਰਲੀ ਸਾਈਡ ਜਾ ਕੇ ਥੋੜ੍ਹਾ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ। ਅਤੇ ਬਾਕੀ ਗੱਲ ਤੁਹਾਡੇ ਨਾਲ ਕਰਦੇ ਹਾਂ।
ਬਾਕੀ ਆਪਾਂ ਫੇਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਅਤੇ ਦੇਖਦੇ ਹਾਂ ਨੀਚੇ ਵੀ ਜਾ ਕੇ ਜੋ ਨੀਚੇ ਮੰਦਿਰ ਵਗੈਰਾ ਬਣੇ ਹੈ ਔਰ ਤਲਾਅ ਹੈ, ਦੇਖਦੇ ਹਾਂ ਕੀ ਹੈ ਉੱਥੇ ਦਾ ਇਤਿਹਾਸ। ਕਰਾਂਗੇ ਦਰਸ਼ਨ, ਹੋ ਸਕਿਆ ਤੁਹਾਨੂੰ ਵੀ ਕਰਾਵਾਂਗੇ। ਮੇਰੇ ਫੋਨ 'ਚ ਜਰਾ ਮੈਮਰੀ ਦੀ ਦਿੱਕਤ ਆ ਰਹੀ ਹੈ। ਮੈਂ ਜਦੋਂ ਗਿਆ ਟ੍ਰਿਪ 'ਤੇ ਇਸ 'ਤੇ ਇਹਦੇ 'ਚ ਥੋੜ੍ਹਾ ਕਾਫੀ ਮਤਲਬ ਵੀਡੀਓਜ਼ ਵਗੈਰਾ ਬਣ ਗਈਆਂ, ਥੋੜ੍ਹਾ ਦਿੱਕਤ ਆ ਰਹੀ ਹੈ। ਹੈ ਤਾਂ ਕਾਫੀ ਸੀਗਾ ਇੱਕ ਸੌ ਅਠਾਈ ਜੀ ਬੀ ਦੇ ਸਮਥਿੰਗ, ਲੇਕਿਨ ਪਤਾ ਨਹੀਂ ਦਿੱਕਤ ਦੇ ਰਿਹਾ। ਬਾਕੀ ਕੋਈ ਨਹੀਂ, ਸ਼ੋਟ ਵਗੈਰਾ ਲਵਾਂਗੇ, ਦਿਖਾਵਾਂਗੇ ਤੁਹਾਨੂੰ, ਦੱਸਾਂਗੇ ਜ਼ਰੂਰ। ਇਹ ਹੈ ਉਹ ਬੈਕ ਸਾਈਡ 'ਤੇ ਅਤੇ ਆਹ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ। ਚਲੋ ਮਿਲਾਂਗੇ ਜੀ ਫੇਰ ਕਿਸੇ ਨਵੀਂ ਵੀਡੀਓ 'ਚ, ਕਿਸੇ ਹੋਰ ਵੀਡੀਓ 'ਚ। ਅਤੇ ਇਹ ਸੀਗੇ ਆਪਣੇ ਦਰਸ਼ਨ ਗੁਰਦੁਆਰਾ ਰਿਵਾਲਸਰ ਸਾਹਿਬ, ਪਾਤਸ਼ਾਹੀ ਦਸਵੀਂ, ਹਿਮਾਚਲ ਪ੍ਰਦੇਸ਼, ਰਿਵਾਲਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।